ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਲਵਾਣੇ ਵਾਲੇ ਤੋਂ ਕਵਰ ਕਰ ਰਹੇ ਹਾਂ। ਦੋਸਤੋ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਆ। ਬਾਈ ਦਾ ਦੋਸਤੋ ਖੇਤੀਬਾੜੀ ਦਾ ਕੰਮ ਆ। ਖੇਤੀਬਾੜੀ ਦੇ ਨਾਲ ਨਾਲ ਦੋਸਤੋ ਬਹੁਤ ਚੰਗੇ ਦੋਸਤੋ ਬਾਈ ਨੇ ਪਸ਼ੂ ਰੱਖੇ ਹੋਏ ਆ। ਇਹਨਾਂ ਦੇ ਵਿੱਚੋਂ ਦੋਸਤੋ ਇੱਕ ਗੱਭਣ ਵਹਿੜ ਵਿਕਾਊ ਕੀਤੀ ਹੈ ਦੋਸਤੋ, ਕੁਝ ਦਿਨ ਬਾਕੀ ਆ। ਪ੍ਰੋਪਰ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ ਹਾਂਜੀ, ਵਧੀਆ ਜੀ।
ਠੀਕ ਆ। ਨਾਂ ਦੱਸਿਓ ਬਾਈ।
ਨਾਮ ਮੇਰਾ ਕਮਲਜੀਤ ਸਿੰਘ ਹੈ ਜੀ।
ਕਮਲਜੀਤ ਸਿੰਘ।
ਹਾਂਜੀ ਹਾਂਜੀ।
ਠੀਕ ਆ ਬਾਈ।
ਪਿੰਡ ਲਬਾਣਿਆਂ ਵਾਲੀ ਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਠੀਕ ਆ ਬਾਈ। ਠੀਕ ਆ ਬਾਈ ਕਮਲਜੀਤ, ਇੱਕ ਵਾਰੀ ਨਾ ਆਪਣਾ ਨੰਬਰ ਵੀ ਬੋਲ ਦਿਓ।
ਸਤਾਨਵੇਂ ਅੱਠ ਸੌ ਗਿਆਰਾਂ ਬਾਹਠ ਤਿੰਨ ਸੌ।
ਠੀਕ ਆ, ਦੁਬਾਰੇ ਫੇਰ ਬੋਲ ਦੀ ਬਾਈ।
ਸਤਾਨਵੇਂ ਅੱਠ ਸੌ ਗਿਆਰਾਂ ਬਾਹਠ ਤਿੰਨ ਸੌ ਜੀ।
ਠੀਕ ਆ। ਤੇ ਬਈ ਅੱਜ ਇੱਕ ਗਾਂ ਵਿਕਾਊ ਆ, ਘਰ ਦੀ ਆ ਬਈ ਆਪਣੇ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ। ਕਿੰਨਾ ਟਾਈਮ ਰਹਿੰਦਾ ਬਈ ਸੂਣ ਚ ਇਹਦਾ?
ਇਹਦਾ ਜੀ ਬਾਰਾਂ ਅਪ੍ਰੈਲ ਨੂੰ ਨੌ ਮਹੀਨੇ ਹੋਣੇ ਜੀ, ਉੱਪਰ ਜਿਹੜੇ ਦਿਨਾਂ ਨੇ ਦਿਨ ਉਹ ਵੱਖਰੇ ਜੀ।
ਠੀਕ ਆ। ਠੀਕ ਆ, ਜਾਣੀ ਕਿ ਹਫ਼ਤੇ ਵਾਂਗੂ ਪਿਆ।
ਹਾਂਜੀ ਹਾਂਜੀ।
ਠੀਕ ਆ ਬਈ, ਕੋਈ ਸੀਮਨ ਰਿਕਾਰਡ ਦਾ ਪਤਾ ਹੋਵੇ?
ਇਹ ਆਪ ਸਰਕਾਰੀ ਸੀਮਨ ਦੀ ਹੈ ਜੀ ਤੇ ਗਾਂ ਦੇ ਏ ਬੀ ਐਸ ਦਾ ਪਾਈਪਰ ਲੱਗਿਆ ਹੋਇਆ ਜੀ।
ਠੀਕ ਆ ਬਈ। ਏ ਬੀ ਐਸ ਦਾ ਪੇਪਰ ਬੁੱਲ ਤੋਂ ਗੱਭਣ।
ਹਾਂਜੀ ਹਾਂਜੀ।
ਠੀਕ ਆ। ਤੇ ਦੁੱਧ ਬਈ ਪਹਿਲੇ ਸੂਏ ਕੀ?
ਪਹਿਲੇ ਸੂਏ ਬਾਈ ਜੀ ਦਾ ਪੰਦਰਾਂ ਤੋਂ ਸੋਲਾਂ ਕਿਲੋ ਸੀਗਾ ਜੀ, ਇਸ ਵਾਰ ਵੀਹ ਤੋਂ ਬਾਈ ਲੀਟਰ ਹੈਗੀ ਜੀ।
ਠੀਕ ਆ, ਉਮੀਦ ਹੈਗੀ ਆ। ਠੀਕ ਆ। ਲਓ ਬਈ, ਸੋਹਣੇ ਕੱਦ ਕਾਠ ਵਾਲੀ ਐਚ ਐਫ ਵੈੜ ਆ ਦੋਸਤੋ, ਦੂਜੇ ਸੂਏ ਲਈ ਗੱਭਣ ਆ। ਫੇਸ ਬਿਊਟੀ ਵਿਖਾ ਦਿੰਦੇ ਆ ਦੋਸਤੋ, ਬਹੁਤ ਚੰਗੀ ਫੇਸ ਬਿਊਟੀ ਦੇ ਵਿੱਚ ਆ ਦੋਸਤੋ, ਵੇਖ ਸਕਦੇ ਆ। ਇੱਕ ਘਰੇਲੂ ਪਰਿਵਾਰ ਕੋਲੇ ਆ ਦੋਸਤੋ, ਖੇਤੀਬਾੜੀ ਕਰਨ ਵਾਲਾ ਪਰਿਵਾਰ ਆ। ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਦੇ ਆ ਦੋਸਤੋ। ਬਹੁਤ ਸੋਹਣਾ ਦੋਸਤੋ ਹੱਥੀ ਚਵਾਈ ਵਾਲਾ ਥਣ ਲੱਗਿਆ ਹੋਇਆ ਤੇ ਇੱਕ ਹਫ਼ਤੇ ਦੀ ਕੱਚੀ ਆ ਦੋਸਤੋ। ਬਾਈ ਦੱਸਦਾ, ਢਿੱਲ ਵੇਖ ਸਕਦੇ ਆ ਹਵਾਨੇ ਦੇ ਵਿੱਚ ਪਈ ਹੈ ਕਾਫੀ। ਇੱਕ ਪਾਸੇ ਨਾ ਥੋੜੀ ਭਾਲਾ, ਬਾਕੀ ਦੂਜਾ ਸੂਆ ਵਹਿੜ ਆ ਦੋਸਤੋ। ਸਰਕਾਰੀ ਸੀਮਨ ਦੀ ਆਪ ਆ। ਅੱਗੇ ਦੋਸਤੋ ਚੰਗਾ ਸੀਮਨ ਲੱਗਿਆ ਹੋਇਆ, ਵੇਖ ਸਕਦੇ ਆ। ਬਹੁਤ ਸੋਹਣਾ ਹਵਾਨਾ ਤਿਆਰ ਕੀਤਾ, ਕੱਦ ਕਾਠ ਸੋਹਣਾ ਹੀ ਆ ਦੋਸਤੋ। ਜੇ ਗੱਲ ਕਰ ਲਈਏ, ਨਾ ਬਾਹਲੀ ਛੋਟੀ ਨਾ ਬਾਹਲੀ ਵੱਡੀ। ਤੇ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ ਦੋਸਤੋ, ਬਹੁਤ ਚੰਗੀ ਫੇਸ ਬਿਊਟੀ ਦੇ ਵਿੱਚ ਆ। ਲੈ ਵੀ ਖੋਲ ਨਹੀਂ, ਤੋਰ ਕੇ ਵਿਖਾ ਦਈਏ ਇਹਨੂੰ। ਬਾਕੀ ਦੋਸਤੋ ਬਹੁਤ ਚੰਗੀਆਂ ਵਹਿੜਾਂ ਬਾਈ ਕੋਲੇ ਹੈਗੀਆਂ, ਚਾਰ ਤੋਂ ਪੰਜ ਨਗ ਦੋਸਤੋ ਗਾਵਾਂ ਦੇ ਵਿੱਚ ਆ ਤੇ ਦੋ ਦੋਸਤੋ ਬਾਈ ਕੋਲੇ ਮੱਝਾਂ ਰੱਖੀਆਂ ਹੋਈਆਂ। ਲਓ ਵੀ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ, ਕਿਉਂਕਿ ਦੋਸਤੋ ਇੱਥੇ ਨਾ ਬਾਈ ਕੋਲੇ ਅੰਦਰ ਹੀ ਰਹਿੰਦੀਆਂ, ਬਹੁਤ ਬਾਹਰ ਬਹੁਤ ਘੱਟ ਕੱਢਦੇ ਆ ਦੋਸਤੋ। ਅੱਜ ਹੀ ਮੋਹਰਾ ਪਾਇਆ ਕਰਕੇ ਥੋੜੀ ਨਾ ਔਲ ਕਰਦੀ ਆ। ਅੰਦਰ ਤੁਸੀਂ ਵੇਖੋਗੇ ਨਾ, ਸਾਰੀਆਂ ਵਹਿੜਾਂ ਹੀ ਖੁੱਲੀਆਂ ਫਿਰਦੀਆਂ ਬਾਈ ਦੀਆਂ। ਲੈ ਚੱਲ, ਕੋਈ ਗੱਲ ਨਹੀਂ ਬਾਈ।
ਹਵਾਨੇ ਦੀ ਤਿਆਰੀ ਦੋਸਤੋ ਜੇ ਗੱਲ ਕਰ ਰਹੀ ਆ, ਇੱਕ ਹਫ਼ਤੇ ਤਾਈਂ ਸੋਹਣੀ ਬਣਾ ਜਾਣੀ ਆ। ਇੱਧਰ ਹੀ ਬੰਨ ਲਾ ਬਈ ਇੱਕ ਵਾਰੀ ਨਾ ਅਲੱਗ ਹੀ। ਤਕਰੀਬਨ ਦੋਸਤੋ ਆਹ ਵੱਛੀ ਵੀ ਖੁੱਲੀ ਫਿਰਦੀ ਹੈ, ਕੋਈ ਇੱਕ ਅੱਧਾ ਪਸ਼ੂ ਬੰਨਿਆ ਹੋਣਾ। ਇਹ ਵੀ ਵੈੜ ਖੁੱਲੀ ਫਿਰਦੀ ਸੀ ਦੋਸਤੋ, ਹੁਣੇ ਹੀ ਮੋਹਰਾ ਪਾਇਆ ਇਹਦੇ। ਹਾਂਜੀ ਬਾਈ, ਰੇਟ ਕੀ ਕਰ ਦਿਆਂਗੇ ਫਿਰ ਇਹਦਾ?
ਬਾਈ ਇਹਦਾ ਰੇਟ ਨੱਬੇ ਹਜ਼ਾਰ ਜੀ।
ਨੱਬੇ ਹਜ਼ਾਰ, ਕੋਈ ਥੋੜਾ ਬਹੁਤਾ ਮੌਕੇ ਤੇ ਮਾਨਤਾ?
ਮੌਕੇ ਤੇ ਮਾਨਤਾਨ ਹੋ ਜੂਗਾ ਜੀ।
ਠੀਕ ਆ। ਲਓ ਵੀ, ਨੱਬੇ ਹਜ਼ਾਰ ਰੁਪਈਆ ਰੇਟ ਆ, ਮੌਕੇ ਤੇ ਮਾਨਤਾ ਨੂੰ ਹੋਊ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ, ਇੱਥੇ ਆ ਕੇ ਆਪਦੀ ਤਸੱਲੀ ਕਰ ਲਵੇ, ਕਿਉਂਕਿ ਦੋਸਤੋ ਜਿਹੜੇ ਵੀਰ ਨੇ ਪੈਸੇ ਲਾਉਣੇ ਆ, ਤਸੱਲੀ ਕਰਨ ਦਾ ਤੁਹਾਡਾ ਫਰਜ਼ ਆ ਦੋਸਤੋ। ਫੇਸ ਬਿਊਟੀ ਵਿਖਾ ਦਿੰਦੇ ਆ ਦੋਸਤੋ ਦੁਬਾਰੇ, ਬਹੁਤ ਚੰਗੀ ਫੇਸ ਬਿਊਟੀ ਦੇ ਵਿੱਚ ਆ ਦੋਸਤੋ। ਤੇ ਬਾਕੀ ਹਵਾਨੇ ਦੀ ਜੱਜਮੈਂਟ ਤੁਹਾਨੂੰ ਦੁਬਾਰੇ ਫੇਰ ਕਰਾ ਦਿੰਦੇ ਆ। ਬਿਲਕੁਲ ਸਾਫ ਸੁਥਰੀ ਵਹਿੜ ਆ ਦੋਸਤੋ, ਸੇਮ ਹੀ ਸਾਈਜ਼ ਆ ਥਣਾਂ ਦੇ ਦੋਵੇਂ ਪਾਸਿਆਂ ਤੋਂ। ਬਾਕੀ ਦੋਸਤੋ ਰੰਗਬਾਜ਼ ਵਹਿੜ ਸੋਹਣੀ ਢਿੱਲ ਵੇਖ ਸਕਦੇ ਆ ਹਵਾਨੇ ਦੇ ਵਿੱਚ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।